ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਦੀਨ ਦੁਨੀ ਦੇ ਮਾਲਕ, ਦਿਆਲੂ ਕਿਰਪਾਲੂ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਪਹਿਲੀ ਬਾਣੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਉਚਾਰੀ ਹੋਈ ਪਾਵਨ ਪਵਿੱਤਰ ਬਾਣੀ, ਜਿਹਦੀ ਖਾਲਸਾ ਜੀ ਆਪਾਂ ਵਿਚਾਰ ਕਰ ਰਹੇ ਹਾਂ, ਜਿਹਦੇ ਬਾਰੇ ਆਪਾਂ ਵਿਚਾਰ ਕਰ ਰਹੇ ਹਾਂ ਕਿ ਕੀ ਮਹਾਰਾਜ ਜੀਆਂ ਨੇ ਸਾਨੂੰ ਦੱਸਣਾ ਕੀਤਾ ਹੈ, ਕਿਵੇਂ ਸਤਿਗੁਰੂ ਮਹਾਰਾਜ ਨੇ ਸਾਨੂੰ ਸੰਸਾਰ ਵਿੱਚ ਵਿਚਰਨਾ ਸਿਖਾਇਆ ਹੈ, ਕਿਵੇਂ ਮਹਾਰਾਜ ਦੱਸ ਰਹੇ ਕਿ ਉਹ ਪਰਮੇਸ਼ਰ ਦਾ ਦਰ ਕਿਵੇਂ ਦਾ ਹੈ ਤੇ ਘਰ ਕਿਵੇਂ ਦਾ ਹੈ, ਕਿੱਡਾ ਵੱਡਾ ਉਹ ਪਰਮੇਸ਼ਰ ਹੈ, ਕਦੋਂ ਪੈਦਾ ਹੋਇਆ, ਕਿਵੇਂ ਪੈਦਾ ਹੋਇਆ, ਕਿਸਨੇ ਪੈਦਾ ਕੀਤਾ, ਕਿਵੇਂ ਉਹਨੇ ਸੰਸਾਰ ਨੂੰ ਰਚਿਆ, ਕਿਉਂ ਰਚਿਆ ਤੇ ਕੀ ਕਾਰਨ ਕਰਕੇ ਰਚਿਆ। ਇਹ ਸਾਰੇ ਪ੍ਰਸ਼ਨ ਖਾਲਸਾ ਜੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀਆਂ ਨੇ ਉੱਤਰ ਦਿੱਤੇ ਹਨ ਸਿੱਧਾਂ ਦੇ। ਤੇ ਖਾਲਸਾ ਜੀ ਸਾਨੂੰ ਵੀ ਮਹਾਰਾਜ ਨੇ ਦੱਸਣਾ ਕੀਤਾ ਵੀ ਸੰਸਾਰ ਵਿੱਚ ਪਾਤਸ਼ਾਹ ਕੌਣ ਹੈ ਜਿਹਦੇ ਪੱਲੇ ਮਹਾਰਾਜ ਦੀ ਸਿਫਤ ਸਲਾਹ ਹੈ, ਜਿਸ ਕੋਲੇ ਮਹਾਰਾਜ ਦੀ ਸਿਫਤ ਸਲਾਹ ਹੈ। ਦੁਨੀਆ ਦੇ ਵੱਡਾ, ਦੁਨੀਆ ਤੋਂ ਵੱਡਾ ਰਾਜਾ ਕਿਹੜਾ ਹੈ ਖਾਲਸਾ ਜੀ? ਉਹ ਵੀ ਅਕਾਲ ਪੁਰਖ ਹੈ। ਸੋ ਇੱਦਾਂ ਸਿੱਧਾਂ ਨੇ ਕਈ ਪ੍ਰਕਾਰ ਦੇ ਖਾਲਸਾ ਜੀ ਪ੍ਰਸ਼ਨ ਪੁੱਛੇ ਵੀ ਤੀਰਥਾਂ ਦੇ ਜਾਣ ਦਾ ਕੀ ਲਾਭ ਹੈ, ਜਾਂ ਜਿਹੜੀ ਵੱਡੀ ਆਯੂ ਕਰ ਲਵੇ ਬੰਦਾ ਉਹਦਾ ਕੀ ਲਾਭ ਹੈ, ਰਿੱਧੀਆਂ ਸਿੱਧੀਆਂ ਆ ਜਾਣ ਕੀ ਕਾਰਨ ਹੈ ਉਹਨਾਂ ਦਾ, ਉਹ ਰੱਖਣੀਆਂ ਚਾਹੀਦੀਆਂ, ਜਾਂ ਸਭ ਤੋਂ ਸ਼੍ਰੋਮਣੀ ਪਰਮੇਸ਼ਰ ਦਾ ਨਾਮ ਹੈ, ਪਰਮੇਸ਼ਰ ਤੱਕ ਕਿਵੇਂ ਪਹੁੰਚਣਾ ਹੈ, ਸਾਰਾ ਕੁਝ ਮਹਾਰਾਜ ਨੇ ਪੁੱਛਿਆ। ਮਹਾਰਾਜ ਕੋਲੋਂ ਪੁੱਛਿਆ ਜੋਗੀਆਂ ਨੇ ਕਿ ਮਹਾਰਾਜ ਜੀ ਉਸ ਪਰਮੇਸ਼ਰ ਦੀ ਉਸਤਤ ਸਿਫਤ ਕਦੋਂ ਕਰਨੀ ਚਾਹੀਦੀ ਹੈ, ਕਿਹੜਾ ਸਮਾਂ ਮੁੱਖ ਹੈ। ਸੋ ਮਹਾਰਾਜ ਜੀਆਂ ਨੇ ਖਾਲਸਾ ਜੀ ਸਾਰੀ ਉਹਦੀ ਦੁਬਿਧਾ ਉਹਨਾਂ ਦੀ ਦੂਰ ਕੀਤੀ, ਨਾਲ ਖਾਲਸਾ ਜੀ ਲੁਕਾਈ ਦੀ ਦੂਰ ਕੀਤੀ। ਜਦੋਂ ਆਪਾਂ ਜਪੁਜੀ ਸਾਹਿਬ ਦਾ ਜਾਪ ਕਰਦੇ ਹਾਂ ਹੁਣ ਖਾਲਸਾ ਜੀ ਸਾਨੂੰ ਥੋੜ੍ਹੀ ਬਹੁਤੀ ਸਮਝ ਜ਼ਰੂਰ ਆਵੇਗੀ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਕੱਲ੍ਹ ਖਾਲਸਾ ਜੀ ਜਿਹੜੀ ਸਤਾਈਵੀਂ ਪੌੜੀ ਸੀ ਉਹਦੇ ਵਿੱਚ ਦੱਸਿਆ ਕਿ ਮਹਾਰਾਜ ਦਾ ਦਰ ਕੈਸਾ ਹੈ, ਮਹਾਰਾਜ ਦਾ ਘਰ ਕੈਸਾ ਹੈ, ਮਹਾਰਾਜ ਦੇ ਦਰ ਤੇ ਕੌਣ ਕੌਣ ਉਹਦਾ ਜਸ ਕਰ ਰਿਹਾ, ਉਹਦੇ ਦਰ ਤੇ ਖੜਾ ਧਰਮ ਰਾਜਾ ਗਾ ਰਿਹਾ, ਜੋਗੀ ਗਾ ਰਹੇ, ਸਿੱਧ ਗਾ ਰਹੇ, ਖਾਲਸਾ ਜੀ ਰਾਗਣੀਆਂ ਗਾ ਰਹੀਆਂ, ਰਾਗ ਗਾ ਰਹੇ। ਸੋ ਮਹਾਰਾਜ ਜੀਆਂ ਨੇ ਦੱਸਣਾ ਕੀਤਾ ਹੈ ਕਿ ਉਸ ਪਰਮੇਸ਼ਰ ਵਾਹਿਗੁਰੂ ਜੀ ਦਾ ਜਿਹੜਾ ਦਰ ਹੈ ਜਾਂ ਘਰ ਹੈ ਉਹ ਅਚਰਜ ਹੈ, ਉਹਦਾ ਵਰਣਨ ਨਹੀਂ ਕੀਤਾ ਜਾ ਸਕਦਾ, ਬਿਆਨ ਨਹੀਂ ਉਹਦੇ ਬਾਰੇ ਕੁਛ ਕੀਤਾ ਜਾ ਸਕਦਾ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਪ ਅਕਾਲ ਪੁਰਖ ਦਾ ਰੂਪ ਹੈ, ਆਪ ਸਤਿਗੁਰੂ ਸੱਚਖੰਡ ਵਿੱਚ ਵਸਦੇ, ਪਰ ਮਹਾਰਾਜ ਜੀਆਂ ਨੇ ਐਸੀ ਮਹਿਮਾ ਅਕਾਲ ਪੁਰਖ ਦੀ ਕੀਤੀ ਕਿ ਭਾਈ ਉਹਦੇ ਬਾਰੇ ਕੋਈ ਕੁਛ ਨਹੀਂ ਕਹਿ ਸਕਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਜੀਆਂ ਨੂੰ ਫਿਰ ਖਾਲਸਾ ਜੀ ਇੰਨੇ ਪ੍ਰਸ਼ਨ ਕਰਨ ਤੋਂ ਬਾਅਦ ਸਿੱਧਾਂ ਨੇ ਕੀ ਕੀਤਾ, ਸਿੱਧ ਸੋਚਣ ਲੱਗੇ ਵੀ ਇਹ ਗੁਰੂ ਨਾਨਕ ਸਾਹਿਬ ਜੀ ਜਿਹੜੇ ਨੇ ਇਹ ਸਾਡੀ ਮੱਤ ਵਿੱਚ ਆ ਜਾਣ ਤੇ ਸਾਡੀ ਮੱਤ ਜਿਹੜੀ ਦੁਨੀਆ ਵਿੱਚ ਪ੍ਰਚਲਿਤ ਹੋ ਜਾਏਗੀ, ਦੁਨੀਆ ਵਿੱਚ ਸਾਡੀ ਮਹਾਨਤਾ ਵੱਧ ਜਾਵੇਗੀ, ਪੂਜਾ ਵੱਧ ਜਾਵੇਗੀ, ਵੀ ਇਹੋ ਜਿਹਾ ਬਾਲਕ, ਇਹੋ ਜਿਹਾ ਸਰੂਪ ਗੁਰੂ ਨਾਨਕ ਸਾਹਿਬ ਜੀਆਂ ਵਰਗਾ, ਏਡੀ ਚਤੁਰਬੁੱਧੀ ਕਿਸੇ ਕੋਲੇ ਹੀ ਨਹੀਂ ਹੈ, ਏਡਾ ਗਿਆਨ ਕਿਸੇ ਕੋਲੇ ਨਹੀਂ ਹੈ, ਤੇ ਜੇ ਸਾਡੇ ਪੰਥ ਵਿੱਚ ਆ ਜਾਣ ਤੇ ਸਾਡੀ ਬੱਲੇ ਬੱਲੇ ਹੋ ਸਕਦੀ ਹੈ। ਸੋ ਖਾਲਸਾ ਜੀ ਉਸ ਵੇਲੇ ਸਿੱਧਾਂ ਨੇ ਨਾ ਜਿਹੜੇ ਉਹਨਾਂ ਦੇ ਚਿੰਨ੍ਹ ਸਨ, ਧਾਰਮਿਕ ਚਿੰਨ੍ਹ ਜਿਹੜੇ ਉਹ ਧਾਰਨ ਕਰਦੇ ਸਨ, ਜਿਵੇਂ ਖਾਲਸਾ ਜੀ ਮੁੰਦਰਾਂ ਪਾਉਣੀਆਂ ਕੰਨ ਪਾੜ ਕੇ, ਜਾਂ ਝੋਲੀ ਲਟਕਾਉਣੀ ਤੇ ਸਾਰੇ ਸਰੀਰ ਉੱਤੇ ਸਵਾਹ ਮਲ ਲੈਣੀ, ਤੇ ਜਾਂ ਖਾਲਸਾ ਜੀ ਉਹ ਖਿੰਥਾ ਹੁੰਦੀ ਆ ਜਾਂ ਡੰਡਾ ਹੁੰਦਾ ਇੱਕ, ਤੇ ਕਈ ਕੁਛ ਉਹਨਾਂ ਨੇ ਲਿਆ ਕੇ ਅੱਗੇ ਰੱਖ ਦਿੱਤਾ ਤੇ ਕਹਿਣ ਲੱਗੇ ਕਿ ਧੰਨ ਗੁਰੂ ਨਾਨਕ ਸਾਹਿਬ ਜੀ, ਇਹ ਸਾਡਾ ਜੋਗ ਮੱਤ ਦੇ ਚਿੰਨ੍ਹ ਨੇ, ਇਹਨੂੰ ਧਾਰਨ ਕਰੋ ਤੇ ਸਾਡੇ ਧਰਮ ਵਿੱਚ ਆਓ, ਜੋਗ ਮੱਤ ਵਿੱਚ ਆਓ, ਤੁਹਾਨੂੰ ਰਿੱਧੀਆਂ ਸਿੱਧੀਆਂ ਪ੍ਰਾਪਤ ਹੋਣਗੀਆਂ, ਸੰਸਾਰ ਵਿੱਚ ਤੁਹਾਡੀ ਪ੍ਰਸਿੱਧੀ ਹੋ ਜਾਏਗੀ, ਮਹਾਰਾਜ ਹਰ ਥਾਂ ਤੁਹਾਡੀ ਪੂਜਾ ਹੋਵੇਗੀ। ਤੇ ਸੱਚੇ ਪਾਤਸ਼ਾਹ ਮਹਾਰਾਜ ਦੀਨ ਦੁਨੀ ਦੇ ਮਾਲਕ ਮੁਸਕਰਾ ਕੇ ਕਹਿੰਦੇ, ਭਾਈ ਸਿੱਧੋ, ਇਹ ਜਿਹੜੇ ਚਿੰਨ੍ਹ ਤੁਸੀਂ ਬਾਹਰੀ ਰੂਪ ਵਿੱਚ ਰੱਖੇ ਨੇ, ਅਸੀਂ ਤਾਂ ਅੰਦਰ ਧਾਰੇ ਹੋਏ ਨੇ, ਅਸੀਂ ਤਾਂ ਸਭ ਤੋਂ ਵੱਡੇ ਜੋਗੀ ਬਣ ਕੇ ਪਹਿਲਾਂ ਹੀ ਬੈਠੇ ਹਾਂ। ਤੇ ਉਸ ਵੇਲੇ ਖਾਲਸਾ ਜੀ ਸਿੱਧਾਂ ਨੇ ਕਿਹਾ ਕਿ ਮਹਾਰਾਜ ਉਹ ਕਿੱਦਾਂ ਧਾਰਨ ਕੀਤੇ, ਤੁਸੀਂ ਤਾਂ ਕੁਝ ਵੀ ਧਾਰਨ ਨਹੀਂ ਕੀਤਾ, ਨਾ ਤੁਹਾਡੇ ਕੰਨਾਂ ਵਿੱਚ ਮੁੰਦਰਾਂ ਹੈ, ਨਾ ਤੁਹਾਡੇ ਕੋਈ ਝੋਲੀ ਪਾਈ ਹੈ, ਨਾ ਤੁਹਾਡੇ ਸਰੀਰ ਉੱਤੇ ਸਵਾਹ ਮਲੀ ਹੋਈ ਹੈ, ਤੁਹਾਡੇ ਸਰੀਰ ਉੱਤੇ ਤਾਂ ਸਾਡਾ ਚਿੰਨ੍ਹ ਕੋਈ ਵੀ ਨਹੀਂ ਹੈ। ਤੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅੱਗੇ ਫਰਮਾਉਂਦੇ ਨੇ, ਸਤਿਗੁਰੂ ਕਹਿੰਦੇ ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੇ ਵਿਭੂਤ। ਸਤਿਗੁਰੂ ਕਹਿੰਦੇ ਸਿੱਧ ਲੋਕੋ, ਅਸੀਂ ਸਰੀਰ ਦੀ ਥਾਂ ਮਨ ਰੂਪੀ ਜੋਗੀ ਦੇ ਜਿਹੜੇ ਸੰਕਲਪ ਨੇ ਜਾਂ ਵਿਕਲਪ ਰੂਪ ਕੰਨਾਂ ਨੂੰ ਵਿਚਾਰ ਰੂਪੀ ਛੁਰੀ ਨਾਲ ਪਾੜ ਕੇ ਸੰਤੋਖ ਰੂਪੀ ਮੁੰਦਰਾ ਪਾਈ ਹੋਈ ਹੈ। ਸਤਿਗੁਰੂ ਕਹਿੰਦੇ ਸਾਡੇ ਦੋਵਾਂ ਕੰਨਾਂ ਵਿੱਚ ਸ਼ਰਮ ਦੀ ਤੇ ਸੰਤੋਖ ਦੀ ਇਹ ਦੋ ਮੁੰਦਰਾਂ ਪਾਈਆਂ ਹੋਈਆਂ ਨੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸ਼ਰਮ ਪਤ ਝੋਲੀ, ਦੂਜਾ ਅਰਥ ਖਾਲਸਾ ਜੀ ਵੀ ਕਹਿੰਦੇ ਮੇਰੇ ਕੋਲੇ ਮਹਾਰਾਜ ਕਹਿੰਦੇ ਵੈਰਾਗ ਦੀ ਝੋਲੀ ਹੈ। ਜਿਹੜੀ ਝੋਲੀ ਦੀ ਤੁਸੀਂ ਗੱਲ ਕਰਦੇ ਹੋ ਉਹ ਵੈਰਾਗ ਤੇ ਧਿਆਨ ਦੀ ਝੋਲੀ ਅਸੀਂ ਧਾਰਨ ਕੀਤੀ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਹ ਸਰੀਰ ਨੇ ਖਤਮ ਹੋ ਜਾਣਾ, ਇਹ ਸਰੀਰ ਨੇ ਮੁੱਕ ਜਾਣਾ, ਇਹ ਨਾਸ਼ਵਾਨ ਹੈ, ਇਹ ਭਭੂਤੀ ਇਹ ਸਵਾਹ ਅਸੀਂ ਆਪਣੇ ਸਰੀਰ ਉੱਤੇ ਮਲੀ ਹੋਈ ਹੈ। ਸੋ ਸਤਿਗੁਰੂ ਜੀ ਮਹਾਰਾਜ ਸੌਖੇ ਤਰੀਕੇ ਨਾਲ ਆਪਾਂ ਸਮਝੀਏ ਤੇ ਸਤਿਗੁਰੂ ਕਹਿੰਦੇ ਸੰਤੋਖ ਤੇ ਸ਼ਰਮ, ਇਹ ਦੋ ਮੁੰਦਰਾਂ ਜਿਹੜੀਆਂ ਵੈਰਾਗ ਦੀਆਂ ਦੋ ਮੁੰਦਰਾਂ ਨੇ, ਮਹਾਰਾਜ ਕਹਿੰਦੇ ਅਸੀਂ ਦੋਵੇਂ ਕੰਨਾਂ ਵਿੱਚ ਪਾਈਆਂ ਹੋਈਆਂ ਨੇ। ਤੇ ਸਤਿਗੁਰੂ ਕਹਿੰਦੇ ਕਿ ਵਿਚਾਰ ਦਾ ਪਾਤਰ ਭਾਵ ਸ਼ਰਧਾ ਰੂਪੀ ਝੋਲੀ ਅਸੀਂ ਧਾਰਨ ਕੀਤੀ ਹੋਈ ਹੈ ਤੇ ਧਿਆਨ ਦੀ ਅਸੀਂ ਭਭੂਤੀ ਮਲੀ ਹੋਈ ਹੈ ਆਪਣੇ ਸਰੀਰ ਉੱਤੇ। ਸੋ ਮਹਾਰਾਜ ਜੀਆਂ ਨੇ ਇੱਥੇ ਦੱਸਣਾ ਕੀਤਾ ਕਿ ਸਿੱਧੋ ਤੁਸੀਂ ਕਹਿੰਦੇ ਹੋ ਮੁੰਦਰਾ ਪਾ ਲਓ, ਤੇ ਮਹਾਰਾਜ ਕਹਿੰਦੇ ਅਸੀਂ ਤਾਂ ਮੁੰਦਰਾ ਪਾਈ ਹੋਈ ਹੈ। ਸਤਿਗੁਰ ਕਹਿੰਦੇ ਅਸੀਂ ਸੰਤੋਖ ਦੀ ਤੇ ਵੈਰਾਗ ਦੀ ਇਹ ਮੁੰਦਰਾ ਪਾਈ ਹੋਈ ਹੈ ਸ਼ਰਮ ਦੀ। ਤੇ ਸਤਿਗੁਰੂ ਮਹਾਰਾਜ ਅੱਗੇ ਕਹਿੰਦੇ ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਸਤਿਗੁਰ ਕਹਿੰਦੇ ਜਿਹੜੀ ਤੁਸੀਂ ਖਿੰਥਾ ਕਹਿੰਦੇ ਹੋ ਗੋਦੜੀ, ਜਿਹੜੀ ਮਹਾਰਾਜ ਕਹਿੰਦੇ ਤੁਸੀਂ ਗੋਦੜੀ ਕਹਿੰਦੇ ਹੋ, ਅਸੀਂ ਗੋਦੜੀ ਪਾਈ ਹੋਈ ਹੈ। ਮਹਾਰਾਜ ਕਹਿੰਦੇ ਅਸੀਂ ਮੌਤ ਨੂੰ ਹਮੇਸ਼ਾ ਯਾਦ ਰੱਖਿਆ, ਇਹੋ ਹੀ ਸਾਡੀ ਗੋਦੜੀ ਹੈ। ਤੇ ਸੱਚੇ ਪਾਤਸ਼ਾਹ ਕਹਿੰਦੇ ਅਸੀਂ ਇਹ ਵਿਕਾਰਾਂ ਵੱਲੋਂ ਸਰੀਰ ਨੂੰ ਪਰੇ ਰੱਖਿਆ, ਇਹ ਜਿਹੜੀ ਦੇਹ ਹੈ ਸਾਡੀ ਕਾਇਆ ਕਾਲ ਕੁਆਰੀ ਕਾਇਆ, ਕੁਆਰੀ ਮਤਲਬ ਖਾਲਸਾ ਜੀ ਅਣਵਿਆਹੀ ਕੰਨਿਆ, ਕਹਿੰਦੇ ਅਸੀਂ ਇਹਨੇ ਇਸ ਕੰਨਿਆ ਨੂੰ ਵਿਸ਼ੇ ਵਿਕਾਰਾਂ ਨੂੰ ਵਿਆਹੁਣ ਨਹੀਂ ਦਿੱਤਾ। ਭਾਵ ਕਿ ਇਹ ਜਿਹੜੀ ਸਾਡੀ ਦੇਹ ਹੈ ਇਹਨੂੰ ਵਿਸ਼ਿਆਂ ਨਾਲ ਵਿਆਹਣ ਨਹੀਂ ਦਿੱਤਾ, ਇਹਨਾਂ ਤੋਂ ਦੂਰ ਰੱਖਿਆ, ਇਹ ਅਣਵਿਆਹੀ ਕੰਨਿਆ ਰੱਖੀ ਹੈ। ਤੇ ਜੁਗਤ ਡੰਡਾ ਪ੍ਰਤੀਤ, ਮਹਾਰਾਜ ਕਹਿੰਦੇ ਸਹਿਜ ਜੋਗ ਦੀ ਜੁਗਤੀ ਸਾਡੇ ਕੋਲੇ ਡੰਡਾ ਹੈ, ਇਹ ਅਸੀਂ ਧਾਰਨ ਕੀਤਾ ਹੋਇਆ ਹੈ। ਤੇ ਅਸੀਂ ਮਹਾਰਾਜ ਕਹਿੰਦੇ ਅਜਿਹੇ ਸਹਿਜ ਜੋਗ ਦੇ ਚਿੰਨ੍ਹਾਂ ਨੂੰ ਪੂਰਨ ਪ੍ਰਤੀਤ ਭਾਵ ਭਰੋਸਾ ਰੱਖਦੇ ਹਾਂ। ਸੋ ਇਹ ਮਹਾਰਾਜ ਜੀਆਂ ਨੇ ਖਾਲਸਾ ਜੀ ਉਹਨਾਂ ਦੇ ਅੰਦਰ ਇਹ ਜਿਹੜੀ ਦੁਬਿਧਾ ਸੀ ਜਾਂ ਉਹਨਾਂ ਨੂੰ ਸੀ ਵੀ ਇਹ ਸਾਡੇ ਵਿੱਚ ਆ ਜਾਣਗੇ, ਮਹਾਰਾਜ ਜੀਆਂ ਨੇ ਉਹਨਾਂ ਸ਼ੰਕਾ ਉਹਦਾ ਦੂਰ ਕਰ ਦਿੱਤਾ। ਸੋ ਸਤਿਗੁਰੂ ਜੀ ਕਹਿੰਦੇ ਜਿਵੇਂ ਸੌਖੇ ਤਰੀਕੇ ਨਾਲ ਖਾਲਸਾ ਜੀ ਜੇ ਸਮਝਣਾ ਹੋਵੇ ਤੇ ਮਹਾਰਾਜ ਕਹਿੰਦੇ ਆਪਣੀ ਦੇਹ ਨੂੰ ਕਾਲ ਦੀ ਕੁਆਰੀ ਭਾਵ ਗਿਰਾਹੀ, ਗਿਰਾਹੀ ਭਾਵ ਬੁਰਕੀ। ਜਿਵੇਂ ਮਹਾਰਾਜ ਕਹਿੰਦੇ ਜਿਹੜੀ ਮੌਤ ਹੈ ਨਾ, ਅਸੀਂ ਆਪਣੀ ਸਰੀਰ ਨੂੰ, ਆਪਣੀ ਦੇਹੀ ਨੂੰ ਕਾਲ ਦੀ ਗਰਾਹੀ ਭਾਵ ਬੁਰਕੀ ਸਮਝਿਆ ਹੋਇਆ, ਇਹੋ ਅਸੀਂ ਗੋਦੜੀ ਪਾਈ ਹੈ। ਤੇ ਸਹਿਜ ਜੋਗ ਦੀ ਜੁਗਤੀ ਅੰਜਣ ਮਾਹੇ ਨਿਰੰਜਣ ਰਹੀਐ, ਜੋਗ ਜੁਗਤ ਤਿਉ ਪਾਈਐ। ਮਹਾਰਾਜ ਕਹਿੰਦੇ ਇਹ ਅਸੀਂ ਧਾਰਨ ਕੀਤਾ ਹੋਇਆ ਡੰਡਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਸਾਨੂੰ ਇਹਨਾਂ ਚਿੰਨ੍ਹਾਂ ਤੇ ਪੂਰਨ ਭਰੋਸਾ ਹੈ, ਸਿੱਧੋ ਆ ਜਿਹੜੇ ਬਾਹਰ ਪਏ ਇਹਨਾਂ ਤੇ ਕੋਈ ਭਰੋਸਾ ਨਹੀਂ। ਮਹਾਰਾਜ ਕਹਿੰਦੇ ਆਈ ਪੰਥੀ ਸਗਲ ਜਮਾਤੀ ਮਨ ਜੀਤਾ ਜਗ ਜੀਤ। ਖਾਲਸਾ ਜੀ ਵੈਸੇ ਜੋਗੀਆਂ ਦੇ ਨਾ ਬਾਰਾਂ ਪੰਥਾਂ ਵਿੱਚੋਂ ਜਿਹੜੀ ਆਈ ਪੰਥੀ ਹੈ ਸਾਰਿਆਂ ਤੋਂ ਸ਼੍ਰੋਮਣੀ ਹੈ, ਇਹ ਸਾਰਿਆਂ ਤੋਂ ਉੱਚ ਤੇ ਸ਼੍ਰੇਸ਼ਟ ਮੰਨੀ ਜਾਂਦੀ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਇੱਥੇ ਦੱਸਦੇ ਖਾਲਸਾ ਜੀ ਕਿੱਡਾ ਸੋਹਣਾ ਮਹਾਰਾਜ ਜੀਆਂ ਨੇ ਅਰਥ ਕਰਨਾ ਕੀਤਾ। ਹਜੂਰ ਫਰਮਾਉਂਦੇ ਨੇ, ਕਹਿੰਦੇ ਨੇ ਕਿ ਜਿਸ ਨੇ ਪਰਮੇਸ਼ਰ ਦੀ ਜੋਤ ਨੂੰ ਸਾਰਿਆਂ ਵਿੱਚ ਆਈ ਸਮਝਿਆ ਹੈ, ਪਰਮੇਸ਼ਰ ਵਾਹਿਗੁਰੂ ਜੀ ਦੀ ਜੋਤ ਨੂੰ ਸਾਰਿਆਂ ਸਰੀਰਾਂ ਵਿੱਚ ਆਈ ਸਮਝਿਆ ਹੈ, ਉਹ ਸ਼੍ਰੋਮਣੀ ਪੰਥ ਹੈ ਤੇ ਜਿਸ ਦਾ ਹੋਰ ਸਾਰੀਆਂ ਸ਼੍ਰੇਣੀਆਂ ਤੇ ਸੰਪਰਦਾਵਾਂ ਨਾਲ ਸੰਪਰਕ ਹੈ। ਇਸ ਲਈ ਅਸੀਂ ਵੀ ਸਭ ਦੇ ਹਮ ਜਮਾਤੀ ਆਈ ਪੰਥੀ ਵਿੱਚ ਜੋਗੀ ਹਾਂ। ਮਹਾਰਾਜ ਜੀਆਂ ਦਾ ਕਿੱਡਾ ਸੋਹਣਾ ਖਾਲਸਾ ਜੀ ਇਹ ਮਹਾਰਾਜ ਜੀਆਂ ਨੇ ਦੱਸਣਾ ਕੀਤਾ ਕਿ ਆਈ ਪੰਥੀ ਸਗਲ ਜਮਾਤੀ, ਕਹਿੰਦੇ ਜਿਨ੍ਹਾਂ ਨੇ ਮਹਾਰਾਜ ਦੀ ਜੋਤ ਨੂੰ ਸਾਰਿਆਂ ਸਰੀਰਾਂ ਵਿੱਚ ਆਈ ਸਮਝਿਆ ਹੈ, ਉਹ ਚੰਗੇ ਪੰਥੀ ਨੇ, ਉਹ ਪੰਥ ਵਾਲੇ ਨੇ ਤੇ ਉਹਨਾਂ ਦੀ ਸਾਰਿਆਂ ਜਮਾਤੀਆਂ ਨਾਲ ਉਹਨਾਂ ਦਾ ਪ੍ਰੇਮ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਫਿਰ ਕਹਿੰਦੇ ਉਹਨਾਂ ਨੇ ਫਿਰ ਆਪਣੇ ਮਨ ਨੂੰ ਜਿੱਤਿਆ ਹੋਇਆ, ਜਿਹਨੇ ਮਨ ਜਿੱਤਿਆ ਹੈ ਉਹਨੇ ਸਾਰੇ ਸੰਸਾਰ ਨੂੰ ਜਿੱਤਿਆ ਹੋਇਆ ਹੈ। ਜਿਵੇਂ ਖਾਲਸਾ ਜੀ ਉਹ ਲਿਖਿਆ ਵੀ ਮਿਲਦਾ ਕਿ ਭਰਥਰੀ ਨੇ ਜਿਹੜਾ ਲਿਖਣਾ ਕੀਤਾ ਕਿ ਮਨ ਰਿਪ ਮਨ ਰਿਪ ਜੀਤਾ ਸਭ ਰਿਪ ਜੀਤੇ, ਮਨ ਰਿਪ ਜੀਤੋ ਸਭ ਰਿਪ ਜੀਤੇ। ਸੋ ਇਹ ਦੱਸਣਾ ਕੀਤਾ ਵੀ ਜਿਹਨੇ ਜਿਹੜੇ ਪੁਰਸ਼ ਨੇ ਭਾਈ ਮਨ ਨੂੰ ਜਿੱਤ ਲਿਆ ਹੈ ਉਸਨੇ ਸਾਰੇ ਵੈਰੀ ਜਿੱਤ ਲਏ ਨੇ, ਪਰ ਜਿਹਨੇ ਮਨ ਰੂਪੀ ਵੈਰੀ ਨਹੀਂ ਜਿੱਤਿਆ ਉਹਦੇ ਸਾਰੇ ਵੈਰੀ ਜਿੰਦੇ ਨੇ। ਸੋ ਇਸ ਕਰਕੇ ਮਹਾਰਾਜ ਜੀਆਂ ਨੇ ਇੱਥੇ ਸਮਝਾਉਣਾ ਕੀਤਾ ਹੈ ਕਿ ਮਨ ਜਿੱਤਣਾ, ਮਨ ਜਿੱਤਿਆ ਜਾਂਦਾ ਹੈ ਬਾਣੀ ਜਾਪ ਕਰਕੇ, ਅਭਿਆਸ ਕਰਕੇ, ਸਤਿਗੁਰੂ ਦਾ ਨਾਮ ਸਿਮਰ ਕੇ, ਬਾਣੀ ਨਾਲ ਲੱਗ ਕੇ, ਪ੍ਰੇਮ ਕਰਕੇ। ਫਿਰ ਖਾਲਸਾ ਜੀ ਇਹ ਮਨ ਉੱਤੇ ਫਤਿਹ ਹੁੰਦੀ ਹੈ, ਜਿੱਤ ਹੁੰਦੀ ਹੈ, ਉਵੇਂ ਨਹੀਂ ਹੋ ਸਕਦੀ। ਆਦੇਸ ਤਿਸੇ ਆਦੇਸ, ਸਤਿਗੁਰੂ ਕਹਿੰਦੇ ਸਾਡਾ ਨਮਸਕਾਰ ਹੈ ਅਕਾਲ ਪੁਰਖ ਨੂੰ, ਕਿਉਂਕਿ ਸਿੱਧ ਖਾਲਸਾ ਜੀ ਜਦੋਂ ਦੂਜਾ ਸਿੱਧ ਦੂਜੇ ਨੂੰ ਮਿਲਦਾ ਤੇ ਉਹ ਕਹਿੰਦਾ ਆਦੇਸ ਆਦੇਸ, ਭਾਵ ਨਮਸਕਾਰ ਨਮਸਕਾਰ। ਸੋ ਮਹਾਰਾਜ ਕਹਿੰਦੇ ਆਦੇਸ ਤਿਸੇ ਆਦੇਸ, ਜਿਹੜਾ ਤੁਸੀਂ ਆਦੇਸ ਕਹਿੰਦੇ ਹੋ ਸਾਡਾ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਆਦੇਸ਼ ਹੈ, ਨਮਸਕਾਰ ਹੈ, ਤੇ ਸਦਾ ਹੀ ਅਕਾਲ ਪੁਰਖ ਨੂੰ ਹੀ ਹੈ, ਦੂਜੇ ਨੂੰ ਨਹੀਂ। ਆਦੇਸ਼ ਮਹਾਰਾਜ ਕਹਿੰਦੇ ਨਮਸਕਾਰ ਤਿਸੈ ਆਦੇਸ਼, ਸਿਰਫ ਤਿਸੈ, ਉਹ ਵਾਹਿਗੁਰੂ ਨੂੰ ਹੀ ਆਦੇਸ਼ ਹੈ, ਉਹਨੂੰ ਹੀ ਨਮਸਕਾਰ ਹੈ ਸਾਡੀ, ਹੋਰ ਕਿਸੇ ਨੂੰ ਕੋਈ ਨਮਸਕਾਰ ਨਹੀਂ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਦੱਸਦੇ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਉਹ ਕਿਹੋ ਜਿਹਾ ਹੈ ਜਿਹਨੂੰ ਸਾਡੀ ਨਮਸਕਾਰ ਹੈ? ਉਹ ਆਦ ਹੈ, ਸਭ ਦਾ ਕਾਰਨ, ਰੂਪ, ਮੁੱਢ।
ਅਨੀਲ ਖਾਲਸਾ ਜੀ ਗਿਣਤੀ ਤੋਂ ਰਹਿਤ, ਉਹਦੀ ਗਿਣਤੀ ਮਿੰਤੀ ਨਹੀਂ ਕੀਤੀ ਜਾ ਸਕਦੀ, ਉਹਨੂੰ ਅਨੀਲ ਕਿਹਾ ਜਾਂਦਾ ਹੈ। ਅਨਾਦ, ਜਿਹਦੀ ਖਾਲਸਾ ਜੀ ਉਤਪਤੀ ਨਾ ਹੋਈ ਹੋਵੇ, ਉਤਪਤੀ ਤੋਂ ਰਹਿਤ, ਆਪਣੇ ਆਪ ਤੋਂ ਪ੍ਰਕਾਸ਼ਮਾਨ। ਅਨਾਹਤ ਖਾਲਸਾ ਜੀ ਨਾਸ਼ ਤੋਂ ਰਹਿਤ, ਜਿਹੜਾ ਨਾਸ਼ ਨਹੀਂ ਹੋ ਸਕਦਾ ਤੇ ਜਿਸ ਦਾ ਜੁੱਗਾਂ ਜੁੱਗਾਂ ਤੱਕ ਖਾਲਸਾ ਜੀ ਇੱਕੋ ਹੀ ਵੇਸ ਹੈ, ਜੁਗ ਜੁਗ ਏਕੋ ਵੇਸ, ਇੱਕੋ ਹੀ ਸਰੂਪ ਹੈ। ਤੇ ਭਾਵ ਕਿ ਯੁੱਗ ਬਦਲ ਜਾਂਦੇ ਨੇ, ਹੋਰ ਸਭ ਕੁਝ ਬਦਲ ਜਾਂਦਾ ਹੈ, ਅਵਤਾਰ ਬਦਲ ਜਾਂਦੇ ਨੇ, ਪਰ ਪਰਮੇਸ਼ਰ ਵਾਹਿਗੁਰੂ ਜੀ ਦਾ ਸਰੂਪ ਉਹੀ ਰਹਿੰਦਾ ਹੈ। ਜਿਵੇਂ ਖਾਲਸਾ ਜੀ ਰੁੱਤਾਂ ਬਦਲ ਜਾਂਦੀਆਂ ਨੇ ਪਰ ਸੂਰਜ ਉਹੀ ਰਹਿੰਦਾ ਹੈ। ਜਿਵੇਂ ਸਤਿਗੁਰੂ ਜੀ ਨੇ ਬਚਨ ਵੀ ਕੀਤਾ, ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਖਾਲਸਾ ਜੀ ਇੱਥੇ ਸਮਝਾਉਣਾ ਕਰਦੇ। ਇਹ ਚਾਰਾਂ ਪੌੜੀਆਂ ਦੇ ਵਿੱਚ ਮਹਾਰਾਜ ਜੀਆਂ ਨੇ ਉਹਨਾਂ ਨੂੰ ਦੱਸਣਾ ਕੀਤਾ ਵੀ ਭਾਈ ਨਹੀਂ, ਇਹ ਜਿਹੜੇ ਤੁਹਾਡੇ ਚਿੰਨ੍ਹ ਨੇ ਇਹ ਅਸੀਂ ਪਹਿਲਾਂ ਹੀ ਧਾਰਨ ਕੀਤੇ ਹੋਏ ਹਨ, ਪਰ ਖਾਲਸਾ ਜੀ ਅੰਦਰੂਨੀ ਤੌਰ ਤੇ, ਆਤਮਿਕ ਤੌਰ ਤੇ ਇਹ ਮਹਾਰਾਜ ਜੀਆਂ ਨੇ ਦੱਸਣਾ ਕੀਤਾ। ਇੱਥੇ ਆਪਾਂ ਅਠਾਈ ਪੌੜੀਆਂ ਦੀ ਜਿਹੜੀ ਖਾਲਸਾ ਜੀ ਵਿਚਾਰ ਕੀਤੀ ਹੈ, ਵਿਚਾਰ ਕੀਤਿਆਂ ਕਰਦਿਆਂ ਜਾਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਜਾਂ ਅੱਖਰ ਵੱਧ ਘੱਟ ਜਾਂ ਮਹਾਰਾਜ ਦੀ ਬਾਣੀ ਦਾ ਸ਼ਬਦ ਕੋਈ ਇੱਧਰ ਉੱਧਰ ਲਗਾ ਮਾਤਰ ਤੋਂ ਹੋਇਆ ਹੋਵੇ ਤੇ ਭਾਈ ਮਾਫ ਕਰਨਾ। ਮਹਾਰਾਜ ਸੱਚੇ ਪਾਤਸ਼ਾਹ ਸੁਮੱਤ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਕੱਲ੍ਹ ਨੂੰ ਖਾਲਸਾ ਜੀ ਉਨੱਤਵੀਂ ਪੌੜੀ ਦੀ ਵਿਚਾਰ ਕਰਾਂਗੇ। ਸੋ ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।